ਵੱਡੀਆਂ ਵੱਡੀਆਂ ਦੁਕਾਨਾਂ ਦੀ, ਵੱਡੇ ਵੱਡੇ ਸ਼ੋਰੂਮਾਂ ਦੀ ਵੀਡੀਓ ਤਾਂ ਹਰ ਕੋਈ ਬਣਾਈ ਜਾਂਦਾ ਰੋਜ਼ ਹੀ, ਲੇਕਿਨ ਜੋ ਸਭ ਤੋਂ ਪੁਰਾਣੀ ਦੁਕਾਨ ਹੈ ਤੇ ਜਿੱਥੇ ਇੱਕ ਇਹ ਹੈ ਪੱਕਾ ਵੀ ਜਿੱਥੇ ਪਟਾਕੇ ਜੋ ਕਹਿਣਗੇ ਉਸ ਰੇਟ ਤੇ ਮਿਲਣਗੇ, ਉਹ ਦੁਕਾਨ ਦੀ ਵੀਡੀਓ ਵੀ ਅੱਜ ਤੁਹਾਨੂੰ ਦਿਖਾਉਂਦੇ ਹਾਂ, ਜਿਹਦੀ ਦੁਕਾਨ ਦਾ ਨਾਮ ਹੈ ਸੂਦਾਂ ਦੀ ਦੁਕਾਨ, ਸੂਦਾਂ ਦੀ ਹੱਟੀ। ਤੇ ਫੈਕਟਰੀ ਆਊਟਲੈਟ, ਹੋਲਸੇਲ ਸਾਰਾ ਇਹ ਲਿਖਿਆ ਹੋਇਆ ਹੈ। ਇੱਥੇ ਸੂਦਾਂ ਦੀ ਹੱਟੀ ਦੇ ਜਿਹੜੇ ਮਾਲਕ ਨੇ ਉਹ ਵੀ ਬੈਠੇ ਨੇ। ਆ ਫੋਨ ਨੰਬਰ ਵੀ ਤੁਹਾਨੂੰ ਦਿਖਾ ਰਿਹਾ, ਜੇ ਤੁਹਾਨੇ ਪਟਾਕੇ ਦੂਰੋਂ ਖਰੀਦਣ ਆਉਣਾ ਹੈ ਤਾਂ ਇਸ ਫੋਨ ਨੰਬਰ ਤੇ ਫੋਨ ਕਰਕੇ ਤੁਸੀਂ ਕਾਲ ਕਰਕੇ ਜ਼ਰੂਰ ਆਇਓ, ਤਾਂ ਜੋ ਤੁਹਾਨੂੰ ਟਾਈਮ ਵਗੈਰਾ ਪਤਾ ਚੱਲ ਜੇ। ਬਾਕੀ ਤੁਹਾਨੂੰ ਗੱਲ ਵੀ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸਾਡਾ ਨਾਮ ਸੂਦਾਂ ਦੀ ਹੱਟੀ।
ਤੁਹਾਡਾ ਨਾਮ ਜੀ?
ਅਰਮਾਨ ਜੀ, ਅਰਮਾਨ ਸੂਦ।
ਅੱਛਾ, ਅਰਮਾਨ ਸੂਦ ਜੀ। ਸੂਦ ਸਾਹਿਬ, ਕੀ ਹਾਲ ਹੈ? ਠੀਕ ਹੋ?
ਬਸ ਬਿਲਕੁਲ, ਕਿਰਪਾ ਜੀ ਪ੍ਰਭੂ।
ਤੁਸੀਂ ਤਾਂ ਮਾਡਲ ਲੱਗਦੇ ਹੋ ਪੂਰੇ, ਦਾੜੀ ਦੂੜੀ ਬੜੀ ਸੈੱਟ ਕਰੀ ਹੈ।
ਬਸ ਜੀ ਬਸ।
ਹੈਂ, ਗਾਣਿਆਂ ਗੁਣਿਆਂ 'ਚ ਤਾਂ ਨਹੀਂ ਕੰਮ ਕਰਦੇ?
ਉਹ ਨਹੀਂ ਜੀ।
ਹੈਂ?
ਨਹੀਂ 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 ਨਹੀਂ।
ਕਿਤੇ ਗਾਣਿਆਂ 'ਚ ਵੱਡੇ ਐਕਟਰ ਕੰਮ ਜਾਂ ਫਿਲਮਾਂ ਫੁਲਮਾਂ 'ਚ
ਉਹ ਜਦੋਂ ਕਾਲਜ ਪੜ੍ਹਦੇ ਸੀ ਉਦੋਂ ਦੀ ਗੱਲ ਹੈ, ਉਦੋਂ ਕਰਦੇ ਸੀ।
ਕਰਦੇ ਸੀ ਨਾ? ਮੰਨਦੇ ਹੋ ਫਿਰ?
ਬਿਲਕੁਲ ਮੰਨਦਾ, ਜਦੋਂ ਕਾਲਜ ਪੜ੍ਹਦੇ ਸੀ ਉਦੋਂ।
ਮੈਨੂੰ ਮੰਨਣਾ ਪਊਗਾ, ਤੁਸੀਂ ਕਿਹਨੂੰ ਮੰਨਦੇ ਹੋ? ਮੈਂ ਤੁਹਾਨੂੰ ਮੈਨੂੰ ਕਹਿ ਰਿਹਾ ਬਈ, ਮੈਂ ਕਿਹਾ ਕੀ ਹੈ ਤੁਹਾਡੀ ਸ਼ਕਲ ਦੇਖ ਕੇ?
ਤਾਂ ਬਿਲਕੁਲ ਬਿਲਕੁਲ ਸਹੀ ਗੱਲ ਕਹੀ ਹੈ ਜੀ।
ਜਾਦੂ ਕੀਤਾ
ਜੋ ਮਰਜ਼ੀ ਕਹਿ ਲਓ ਤਾਂ ਤੁਸੀਂ ਕਹਿ ਸਕਦੇ, ਬਿਲਕੁਲ ਸਹੀ ਗੱਲ ਕਰੀ ਹੈ।
ਉਸ ਟਾਈਮ ਦੀ। ਫਿਰ ਕੋਈ ਗੱਲ ਸੁਣਾਓ ਤਾਜ਼ਾ, ਫਿਰ ਆਪਾਂ ਕਰਾਂਗੇ ਗੱਲਾਂ। ਇਹ ਤਾਂ ਜ਼ਿੰਦਗੀ ਹਾਸੇ ਖੇਡੇ ਦੀ ਜ਼ਿੰਦਗੀ ਹੈ, ਕੱਲੀ ਪਟਾਕਿਆਂ ਦੀ ਗੱਲ ਵੀ ਨਹੀਂ ਕਰ ਸਕਦੇ।
ਦੇਖੋ ਜੀ, ਮੈਂ ਦੱਸਦਾ, ਮੈਂ ਐਸ ਕਦਮ ਕਾਲਜ ਭਾਗੋ ਮਾਜਰੇ ਪੜ੍ਹਿਆ।
ਅੱਛਾ, ਭਾਗੋ ਮਾਜਰੇ ਮਸ਼ਹੂਰ ਕਾਲਜ ਹੈ ਨਾ ਜੀ?
ਮਤਲਬ ਬਿਲਕੁਲ ਮਸ਼ਹੂਰ ਕਾਲਜ ਹੈ ਜੀ।
ਹਾਂ,
ਉੱਥੇ ਦਾ ਮੈਂ ਬੈਸਟ ਐਕਟਰ,
ਵਾਹ, ਨਜ਼ਾਰਾ ਆ ਗਿਆ।
ਬੈਸਟ ਡਿਬੇਟਰ।
ਅੱਛਾ
1977 ਦੀ ਗੱਲ ਹੈ।
ਅੱਛਾ,
ਮੈਂ ਮਤਲਬ ਕੰਪੀਟੀਸ਼ਨ ਲੜਦਾ
ਕੋਈ ਮਾੜੀ ਜਿਹੀ ਐਕਟਿੰਗ ਕਰਕੇ ਦਿਖਾਓਗੇ? ਪਟਾਕਿਆਂ ਵਾਰੀ ਕਰਕੇ ਦਿਖਾ ਦਿਓ।
ਪਟਾਕਿਆਂ ਦੀ ਕੀ
ਪਟਾਕੇ ਵੀ ਜੇ ਲੋਕ ਖਰੀਦਣ ਤਾਂ ਐਕਟਿੰਗ ਕਰਕੇ ਥੋੜ੍ਹਾ ਜਿਹਾ ਦੱਸ ਦਿਓ।
ਮੈਂ ਕਿਹਾ ਜੀ, ਅਸੀਂ ਤਾਂ ਐਂ ਦਿਖਾ ਸਕਦੇ ਹਾਂ ਵੀ ਆਹ ਲਓ ਮਹਾਰਾਜ ਪਟਾਕੇ, ਇਹ ਡਬਲ ਸਪਿਨਰ ਆ, ਦੋ ਵਾਰੀ ਘੁੰਮੇਗਾ, ਜਿਵੇਂ ਲਾਟੂ ਘੁੰਮਦਾ ਏਦਾਂ ਇਹ ਘੁੰਮਦਾ।
ਹਾਂ, ਐਵੇਂ। ਹਾਂ ਹਾਂ, ਅੱਛਾ,
ਹਾਂ ਜੀ,
ਤੁਹਾਨੂੰ ਸ਼ੌਕ ਹੈ ਕੰਮ ਦਾ ਨਾ?
ਮੈਨੂੰ ਸ਼ੌਕ ਵੀ ਹੈ ਜੀ,
ਤੁਹਾਨੂੰ ਇਸ ਕੰਮ ਦਾ ਵੀ ਬੜਾ ਸ਼ੌਕ ਹੈ?
ਮੈਨੂੰ ਪਿਆਰ ਵੀ ਹੈ ਇਸ ਕੰਮ ਨੂੰ,
ਹਾਂ, ਇਸ ਕੰਮ ਨਾਲ ਪਿਆਰ ਹੈ ਤੁਹਾਨੂੰ। ਪਟਾਕੇ ਤੁਸੀਂ ਵੀ ਬਹੁਤ,
ਪਰ ਮੈਂ ਅੱਜ ਤੱਕ ਕਦੀ ਪਟਾਕਾ ਵਜਾਇਆ ਨਹੀਂ ਹੈ।
ਪਟਾਕੇ ਤੁਸੀਂ ਦੂਜੇ ਬੜੇ ਪਾਏ ਐ,
ਉਹ ਨਾ, ਨਾ, ਉਹ ਕਾਲਜ ਟਾਈਮ ਦੀਆਂ ਗੱਲਾਂ।
ਐਕਟਿੰਗ ਵਾਲੇ, ਐਕਟਿੰਗ ਵਾਲੇ ਤੁਸੀਂ ਪਟਾਕੇ ਬਹੁਤ ਪਾਏ ਆ।
ਬਿਲਕੁਲ ਸਰ, ਉਹ ਕਾਲਜ ਟਾਈਮ ਦੀਆਂ ਗੱਲਾਂ।
ਮੈਨੂੰ ਇੱਕ ਗੱਲ ਹੋਰ ਪਤਾ ਲੱਗੀ ਆ ਤੁਹਾਡੇ ਬਾਰੇ, ਕੁੜੀਆਂ ਬੜੀਆਂ ਮਰਦੀਆਂ ਸੀ ਤੁਹਾਡੇ ਤੇ।
ਹਾਂਜੀ। ਨਹੀਂ, ਇਹੋ ਜਿਹਾ ਕੰਮ ਨਹੀਂ ਕਰੀ।
ਮਰਦੀਆਂ ਸੀ, ਤੁਸੀਂ ਨਹੀਂ ਕਰਿਆ, ਤੁਸੀਂ ਨਹੀਂ ਕਰਿਆ ਤਾਂ ਅੱਡ ਗੱਲ ਹੈ।
ਉਹ ਨਹੀਂ, ਅਸੀਂ ਇਹੋ ਜਿਹਾ ਕੰਮ ਨਹੀਂ ਕਰਿਆ ਜੀ। ਨਾ ਜੀ ਨਾ, ਸਾਡੇ ਟਾਈਮ 'ਤੇ ਹੁੰਦਾ ਹੀ ਨਹੀਂ ਸੀਗਾ।
ਅੱਛਾ, ਵਾਹ, ਮਜ਼ਾ ਆ ਗਿਆ। ਅੱਜ ਦੇ ਯੁੱਗ ਦੇ ਵਿੱਚ ਇਹ ਜਿਹੜਾ ਸੋਸ਼ਲ ਮੀਡੀਆ ਇਹਨੇ ਇਹ ਚੱਕਰਾਂ 'ਚ ਪਾਤੀ ਦੁਨੀਆ। ਜਿਹੜੇ ਪੁਰਾਣੇ ਲੋਕ ਸੀ ਉਹ ਤਾਂ ਧਿਆਨ ਕਰਦੇ ਸੀਗੇ ਆਪਣੀ ਸਿਹਤ ਦਾ, ਆਪਣੀ ਜ਼ਿੰਦਗੀ ਦਾ, ਲੋਕਾਂ ਨਾਲ ਪਿਆਰ ਦਾ, ਲੋਕਾਂ ਨਾਲ ਵਿਵਹਾਰ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਉਲਟ ਹੋ ਗਿਆ ਜੀ।
ਅੱਜ ਸਾਰਾ ਕੁਝ ਚੇਂਜ ਹੋ ਗਿਆ, ਅੱਜ ਮੈਂ ਇੱਕ ਇੰਟਰਵਿਊ ਕੀਤੀ ਹੈ ਜੀ ਇੰਟਰਨੈਸ਼ਨਲ ਭਲਵਾਨ ਦੀ, ਮੌਲੀ ਜਿਹੜਾ ਇੰਡੀਆ ਦੇ 10 ਮੇਨ ਭਲਵਾਨਾਂ 'ਚ ਹੈ।
ਅੱਛਾ ਜੀ, ਅੱਛਾ ਜੀ,
ਉਹਨੇ ਵੀ ਇਹੀ ਗੱਲ ਕਹੀ, ਕਹਿੰਦਾ ਜੇ ਅਸੀਂ ਧਿਆਨ ਆਪਣਾ ਆਪਣੀ ਹਾਂ, ਫਿਰ ਖਤਮ ਖਤਮ।
ਕਨਵਰਟ ਕਰ ਲਈਏ ਇੱਧਰ ਨੂੰ ਤਾਂ ਅਸੀਂ ਸਿਹਤ ਹੀ ਨਹੀਂ ਫਿਰ ਸਾਡੀ।
ਜੇ ਆਪਾਂ ਸਿਹਤ ਤੇ ਧਿਆਨ ਰੱਖ ਰਹੇ ਹਾਂ ਤਾਂ ਸਿਹਤ ਤੇ ਧਿਆਨ ਰੱਖਣਾ ਪੈਣਾ, ਹੋਰ ਕੁਝ ਨਹੀਂ ਦਿਖਦਾ ਸਾਨੂੰ।
ਬਿਲਕੁਲ ਬਿਲਕੁਲ ਜੀ। ਜਦੋਂ ਅਸੀਂ ਪੜ੍ਹਦੇ ਸੀਗੇ ਕਾਲਜ ਦੇ ਵਿੱਚ, ਅਸੀਂ ਆਪਣੀਆਂ ਸਿਸਟਰਾਂ ਦੇ ਨਾਲ ਉਹਨਾਂ ਨੂੰ ਮੰਨਦੇ ਸੀਗੇ।
ਜੀ। ਸਾਰੀਆਂ ਕੁੜੀਆਂ ਨੂੰ, ਹਾਂ, ਇਹ ਹੈ ਮੇਰਾ।
ਹਾਂ ਬਿਲਕੁਲ, ਅਸੀਂ ਬਿਲਕੁਲ ਉਹਨਾਂ ਕੋਲ ਰੋਟੀ ਵੀ ਖਾਂਦੇ ਸੀ, ਚਾਹ ਵੀ ਪੀਂਦੇ ਸੀ, ਪਕੌੜੇ ਵੀ ਖਾਂਦੇ ਸੀਗੇ।
ਇਹ ਕਲਯੁਗ ਦਾ ਪੰਗਾ ਹੈ। ਜਿਹੜੀਆਂ ਹੁਣ ਅਸਲੀ ਸਿਸਟਰਾਂ ਵੀ ਨੇ, ਆਪਾਂ ਦੇਖਿਆ ਕਲਯੁਗ ਦੇ ਵਿੱਚ, ਉਹਨਾਂ ਨੂੰ ਵੀ ਨਹੀਂ ਭੈਣਾਂ ਮੰਨ ਰਹੇ ਲੋਕ।
ਇਹ ਤਾਂ ਹੁਣ ਅੱਜ ਕੱਲ੍ਹ ਜਿਹੋ ਜਿਹਾ ਮਤਲਬ ਬੰਦੇ ਹੋ ਗਏ, ਉਹੋ ਜਿਹਾ ਰੱਬ ਹੋ ਗਿਆ।
ਕਲਯੁਗ ਦਾ ਪੈਰ ਹੈ। ਜਿਹੀ ਜੀ ਸ਼ਕਲ, ਜਿਹੀ ਜੀ ਖੁਰਾਕ, ਜਿਹਾ ਜਿਹਾ ਸਿਸਟਮ, ਬਸ ਸਭ ਕੁਝ ਬਦਲ ਗਿਆ।
ਬਾਹਰ ਵਾਤਾਵਰਨ ਬਦਲ ਗਿਆ ਜੀ, ਬਦਲ ਗਿਆ ਜੀ।
ਕੋਈ ਸ਼ੇਰ ਸੁਣਾ ਦਿਓ, ਤੁਹਾਨੂੰ ਸ਼ੇਰ ਤਾਂ ਯਾਦ ਹੋਊ ਕਾਲਜ ਟਾਈਮ ਦਾ।
ਕਾਲਜ ਟਾਈਮ ਦਾ
ਸ਼ੇਰ ਤਾਂ ਤੁਹਾਨੂੰ ਯਾਦ ਆ ਕੋਈ?
ਯਾਦ ਆ ਜਾਂਦੇ ਜੀ, ਭੁੱਲ ਜਾਂਦੇ ਹੁਣ
ਹਾਂ, ਕੋਈ ਗੱਲ ਨਹੀਂ, ਇੱਕ ਅੱਧਾ ਯਾਦ ਕਰੋ, ਮਜ਼ਾ ਆਵੇ।
ਮੈਂ ਹੁਣ 2 ਮਿੰਟ
ਕੋਈ ਨਹੀਂ, ਜਦ ਤੱਕ ਤੁਸੀਂ ਯਾਦ ਕਰੋਗੇ। ਮੰਗੀ ਰਾਮ ਦੀ ਹੱਟੀ ਕਿਉਂ ਪਿਆ ਸੀ ਇਹ ਦੁਕਾਨ ਦਾ ਨਾਂ?
ਮਾਂਗੀ ਮੇਰਾ ਬੇਟਾ ਹੈ ਜੀ,
ਅੱਛਾ, ਤੁਹਾਡੇ ਬੇਟੇ ਦਾ ਨਾਂ ਸੀ।
ਬਿਲਕੁਲ ਮੰਗ ਕੇ ਲਿਆ ਹੋਇਆ ਮੈਂ ਉੱਪਰ ਵਾਲੇ।
ਵੈਰੀ ਗੁੱਡ। ਅੱਛਾ,
ਮੈਨੂੰ ਉਹਨਾਂ ਨਾਲ ਬਹੁਤ ਪਿਆਰ ਹੈ।
ਥੋੜੀ ਦੇਰ ਬਾਅਦ ਲੇਟ ਹੋਇਆ ਸੀ ਮੈਰਿਜ ਤੋਂ?
ਇਸ ਤੋਂ ਪਹਿਲਾਂ ਇੱਕ ਸਟਿਲ ਬਰਥ ਹੋ ਗਈ ਸੀ, ਉਸ ਤੋਂ ਬਾਅਦ ਮੈਂ ਇਹ ਲਿਆ ਸੀ ਮੰਗ ਕੇ।
ਅੱਛਾ ਜੀ, ਆਫਟਰ ਕਿੰਨੇ ਈਅਰ ਬਾਅਦ ਹੋਇਆ ਤੁਹਾਡੇ ਬੇਟਾ?
ਬੇਟਾ ਤਾਂ ਮੇਰੇ 2 ਸਾਲ ਬਾਅਦ ਹੋ ਗਿਆ ਜੀ।
2 ਸਾਲ ਬਾਅਦ। ਪਰ ਤੁਸੀਂ ਤੁਹਾਡੀ ਮੰਗ ਸੀ ਕਿ ਮੇਰਾ ਬੇਟਾ ਹੋਏਗਾ।
ਨਾ ਮੰਗ ਨਹੀਂ ਸੀਗੀ, ਬੇਟਾ ਮੇਰੇ ਹੋ ਗਿਆ, ਚਾਹੇ ਮੇਰੇ ਲੜਕੀ ਵੀ ਹੁੰਦੀ ਤਾਂ ਵੀ ਮੈਂ ਖੁਸ਼
ਹਾਂ, ਅੱਛਾ, ਉਹਦਾ ਨਾਮ ਫਿਰ ਮੰਗ ਹੀ ਰੱਖਿਆ ਤੁਸੀਂ?
ਆ। ਉਹਦਾ ਨਾਮ ਮੰਗ ਕੇ ਲਿਆ ਸੀ, ਉਹਦਾ ਨਾਮ ਮੈਂ ਮੰਗ ਨਾ।
ਮੰਗ ਕੇ ਲਿਆ ਤੇ ਮੰਗੀ ਕਿਸੇ ਗੁਰੂਆਂ ਦੇ ਕੋਲ?
ਮੈਂ ਰੱਬ ਨੂੰ ਬਸ ਨੂੰ ਧਿਆਨ ਬਸ।
ਅੱਛਾ, ਰੱਬ ਤੋਂ ਹੀ ਸਿੱਧਾ ਹੀ। ਅੱਛਾ, ਤੇ ਇਹ ਦੁਕਾਨ ਕਿੰਨੀ ਕੁ ਪੁਰਾਣੀ ਹੈ ਜੀ?
ਮੇਰੀ ਦੁਕਾਨ ਨੂੰ ਹੋ ਗਏ ਜੀ, ਵੈਸੇ ਮੈਨੂੰ ਐਕਚੁਅਲ 35 ਸਾਲ ਹੋ ਗਏ।
ਇਸ ਦੁਕਾਨ ਨੂੰ?
ਇਸ ਦੁਕਾਨ ਨੂੰ ਮੈਨੂੰ 15 18 ਸਾਲ ਹੋ ਗਏ।
ਚਲੋ ਇਸੀ ਮਤਲਬ ਪਟਾਕਿਆਂ ਦੇ ਕੰਮ ਨੂੰ ਤਾਂ 35 ਸਾਲ ਹੋ ਗਏ,
15, ਹਾਂ, 35 ਨਹੀਂ, 20 25 ਸਾਲ ਦਾ ਹੋ ਗਏ ਜੀ ਲਮਸਮ ਮੰਨ ਲਓ।
25 ਸਾਲ ਹੋ ਗਏ। ਤੇ ਤੁਸੀਂ ਇਹ ਜਿਹੜੇ ਪਟਾਕਿਆਂ ਦੀ ਇੰਡਸਟਰੀ ਬਦਲਦੀ ਦੇਖ ਰਹੇ ਹੋ, ਹੁਣ ਵੱਡੇ ਵੱਡੇ ਸ਼ੋਰੂਮ ਪੈ ਗਏ, ਤੁਸੀਂ ਉਵੇਂ ਤਰੱਕੀ ਕਿਉਂ ਨਹੀਂ ਕੀਤੀ? ਤੁਹਾਡੀ ਦੁਕਾਨ ਮੰਗੀ ਰਾਮ ਦੀ ਦੁਕਾਨ ਹੀ ਹੈ।
ਅਸੀਂ ਸਫੀਸ਼ੀਐਂਟ ਹੈ ਜੀ, ਬਿਲਕੁਲ ਜੀ।
ਖੁਸ਼ ਹੋ? ਹਾਂ,
ਸਾਨੂੰ ਜਿੱਥੇ ਰੱਬ ਨੇ ਰੱਖਿਆ ਹੈ ਰਜ਼ਾ 'ਚ, ਅਸੀਂ ਉਹਦੀ ਰਜ਼ਾ 'ਚ ਖੁਸ਼ ਹਾਂ।
ਨਹੀਂ ਉਹ ਵੀ ਤਾਂ ਰਜ਼ਾ ਜੀ ਹੋਣੇ, ਪਰ ਉਹ ਅੱਛਾ, ਇਹੀ ਗੱਲ ਪੁੱਛਣੀ ਤੁਹਾਨੂੰ।
ਉਹ ਨਹੀਂ, ਉਹ ਲਾਲਚੀ ਹੈ ਜੀ, ਬਿਲਕੁਲ ਬਿਲਕੁਲ ਲਾਲਚੀ ਆ, ਉਹ ਪੈਸੇ ਦੇ ਪੈਸੇ ਆ।
ਇਹਦਾ ਕਾਰਨ ਇਹ ਵੀ ਹੁਣ ਆਪਾਂ ਇਹ ਵੀ ਲੱਭੀਏ ਕਿ ਜੇ ਤੁਸੀਂ ਕੋਈ 2 ਰੁਪਏ ਦੀ ਚੀਜ਼ ਖਰੀਦਦੇ ਹੋ, ਤੁਸੀਂ 2.5 ਦੀ ਵੇਚ ਦਿੰਦੇ ਹੋ, ਉਹ 2 ਦੀ 20 ਦੀ ਵੇਚਦੇ ਆ।
ਬਿਲਕੁਲ ਜੀ। ਉਹ ਜੀ ਦੋ ਦੀ, ਉਹ ਦੋ ਦੀ ਤਿੰਨ ਦੀ ਵੇਚਦੇ ਆ, ਅਸੀਂ ਦੋ ਦੀ 20 ਦੀ ਵੇਚ ਸਕਦੇ
ਹਾਂ ਹਾਂ, 2 ਰੁਪਏ 20 ਪੈਸੇ ਦੀ ਵੀ ਵੇਚ ਦਿੰਦੇ ਹੋ।
ਜੀ। ਬਿਲਕੁਲ ਜੀ, ਸਫੀਸ਼ੀਐਂਟ ਹੈ ਜੀ।
ਆਪਣੀ ਦੁਕਾਨ ਦੇ ਦਰਸ਼ਨ ਕਰਾਓ ਆਪਣੇ ਦਰਸ਼ਕਾਂ ਨੂੰ ਸਾਰੇ, ਦਿਖਾਓ ਪਟਾਕੇ, ਕੋਈ ਖਾਸ ਚੀਜ਼ ਦਿਖਾਓ ਤੁਹਾਡੀ ਜਿਹੜੀ ਚੁਆਇਸ ਦੀ ਹੈ।
ਆਹੋ, ਮੇਰੀ ਤਾਂ ਸਾਰੇ
ਤੁਸੀਂ ਕਹਿੰਦੇ ਮੈਂ ਚਲਾਉਂਦਾ ਨਹੀਂ ਹੈਗਾ, ਪਰ ਤੁਹਾਨੂੰ ਸ਼ੌਕ ਹੈ ਜਿਹੜੀ ਚੀਜ਼ ਵੀ ਮੈਂ ਐਸੀ ਵਧੀਆ ਖਰੀਦ ਕੇ ਲਿਆਇਆ।
ਦੇਖੋ, ਮੈਂ ਤਾਂ ਇਹੋ ਜਿਹੀਆਂ ਚੀਜ਼ਾਂ ਚਲਾਉਂਦਾ ਜੀ, ਛੋਟੀਆਂ ਕਦੀ ਪਟਾਕਾ ਨਹੀਂ ਮੈਂ ਚਲਾਉਂਦਾ।
ਅੱਛਾ, ਚਲਾਉਂਦੇ ਹੋ ਵੀ ਕਦੀ? Very good.
ਮੈਂ ਮਤਲਬ ਜਿਵੇਂ ਸਪੀਡ ਬੰਬ ਨਹੀਂ, ਮੈਂ ਬੰਬ ਤੋਂ ਖੁਦ ਡਰਦਾ, ਵੇਚਦਾ ਹੈਗਾ ਬੰਬ ਤੋਂ ਮੈਂ ਨਾ।
ਬੰਮ ਨਹੀਂ ਚਲਾਉਂਦੇ ਹੈ ਨਾ? ਬੇਟਾ ਬਹੁਤ ਚਲਾਉਂਦਾ?
ਬੇਟਾ ਨਹੀਂ ਚਲਾਉਂਦਾ, ਮੇਰਾ ਪੋਤਾ ਚਲਾਉਂਦਾ।
ਅੱਛਾ, ਪੋਤਾ ਬਹੁਤ, ਕਿੰਨੇ ਸਾਲ ਦਾ ਉਹ?
ਪੋਤਾ ਮੇਰਾ 7 ਸਾਲ ਦਾ, ਉਹਨੂੰ ਸ਼ੌਂਕ ਹੈ
7 ਸਾਲ ਦਾ, ਉਹਨੂੰ ਬੜਾ ਸ਼ੌਕ ਹੈ। ਚਲੋ ਘਰ 'ਚ ਕੋਈ ਬੰਬ ਵਾਲਾ ਵੀ ਹੋਇਆ,
ਨਾ ਉਹ
ਉਹ ਸਿਰਫ ਬੰਬ ਵਾਲਾ ਹੀ ਆ। ਆ ਮੁੰਡਾ ਵੀ ਖੜਾ ਸੀਗਾ, ਬੜਾ ਸੋਹਣਾ ਮੁੰਡਾ, ਮਾਡਲ ਖੜਾ ਰੱਖਿਆ ਉਰੇ ਇਹਨਾਂ ਨੇ।
ਇਹ ਸਾਡਾ, ਹਾਂ, ਇਹ ਮਾਡਲ ਹੈ ਸਾਡਾ।
ਕੀ ਨਾਮ ਹੈ ਤੇਰਾ?
ਵਿਵੇਕ ਸਰ।
ਹੈ ਵਿਵੇਕ?
ਹਾਂਜੀ।
ਵਿਵੇਕ ਚੰਦ।
ਨਹੀਂ ਨਹੀਂ, ਵਿਵੇਕ ਪਾਸਵਾਨ।
ਅੱਛਾ, ਤੁਸੀਂ ਇਹਨਾਂ ਦੇ ਨਾਲ ਹੀ ਹੁੰਦੇ ਹੋ?
ਹਾਂਜੀ ਹਾਂਜੀ।
ਅੱਛਾ, ਇਹ ਸਾਰੇ ਪਟਾਕਿਆਂ ਦਾ ਹੁਣ ਤੁਹਾਨੂੰ ਪਤਾ ਹੈ ਪੂਰਾ?
ਹਾਂਜੀ ਹਾਂਜੀ।
ਦਿਖਾਓ ਫਿਰ ਪਟਾਕੇ ਸਾਰੇ ਨਾਲ ਲੱਗ ਕੇ ਇਹਨਾਂ ਦੇ।
ਕਿਆ ਦੇਖੋ ਜੀ, ਦੇਖੋ ਜੀ।
ਹਾਂ, ਕੋਈ ਲੈ ਕੇ ਆਓ ਪਟਾਕੇ ਅੱਛੇ ਅੱਛੇ ਜਿਹੜੇ ਦਿਖਾਈਏ ਸਪੈਸ਼ਲ।
12 ਸਟਾਰ ਦਿਖਾ ਦੇ,
ਇਹ ਦੇਖੋ ਸਰ, 12 ਸਟਾਰ।
ਅੱਛਾ ਜੀ,
ਪੀਕੌਕ ਦਿਖਾ ਦੇ, 12 ਸਟਾਰ ਦਿਖਾ ਦੇ, ਸਪਿਨਰ ਦਿਖਾ ਦੇ, ਬਟਰਫਲਾਈ ਬੱਚੇ ਵਾਲਾ
ਉਹਦੇ ਬਾਅਦ।
ਆਹ ਦੇਖੋ, ਇੱਕ ਚੀਜ਼ ਤੁਹਾਨੂੰ ਦਿਖਾਣੀ ਸੀ।
ਬਟਰਫਲਾਈ।
ਜਿਹੜੇ ਘਰ ਦੇ ਵਿੱਚ ਮਾਤਾ ਰਾਣੀ ਦੀ ਫੋਟੋ ਲੱਗੀ ਹੋਵੇ, ਕਿੰਨਾ ਜ਼ਿਆਦਾ ਸਾਰੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਲੱਗੀਆਂ, ਤੇ ਉੱਥੇ ਤਾਂ ਭਾਗ ਲੱਗਣੇ ਲਾਜ਼ਮੀ ਹੁੰਦੇ ਨੇ, ਹਨਾ?
ਇੱਕ ਇਹਨਾਂ ਦੀ ਲਓ ਜੀ।
ਹਾਂ, ਅੱਛਾ ਜੀ,
ਇਹ ਮੇਰੇ ਬਾਬਾ ਹੈ, ਸ਼੍ਰੀ ਸ਼ਾਮ।
ਸ਼੍ਰੀ ਸ਼ਾਮ ਦੇਵਾਨਮ। ਦੇਖੋ ਜੀ, ਇਹ ਇਹਨਾਂ ਨੇ ਫੋਟੋ ਲਗਾਈ ਹੈ, ਕਿੰਨੀ ਸੋਹਣੀ ਹੈ।
ਇਹ ਖਾਟੂ ਸ਼ਾਮ ਜੀ ਹੈ ਜੀ।
ਖਾਟੂ ਸ਼ਾਮ ਜੀ ਦੀ ਫੋਟੋ ਹੈ, ਸਾਰੀ ਦੁਨੀਆ ਖਾਟੂ ਸ਼ਾਮ ਜੀ ਨੂੰ ਮੰਨਦੀ ਹੈ।
ਅਸੀਂ ਇਹ ਪਾਸੇ ਤਾਂ ਜੀ ਇਹਨਾਂ ਦੇ।
ਹਾਂ, ਖਾਟੂ ਸ਼ਾਮ ਦੀ ਕਿਰਪਾ ਜੀ, ਤੇ ਖੁਸ਼ ਹੋ ਤੁਸੀਂ?
ਅਸੀਂ ਹਰ ਮਹੀਨੇ ਜਾਂਦੇ ਇੱਥੇ।
ਜੋ ਰੱਬ ਨੇ ਤੁਹਾਨੂੰ ਦਿੱਤਾ ਉਸ 'ਚ ਖੁਸ਼ ਹੋ, ਖਾਟੂ ਸ਼ਾਮ ਦੀ ਇਹੀ ਕਿਰਪਾ ਹੈ।
ਮੈਂ ਕਿਹਾ ਜੀ ਹਰ ਮਹੀਨੇ ਮੈਂ ਜਾਂਦਾ ਇਹਨਾਂ ਕੋਲ।
ਅੱਛਾ ਜੀ,
ਮਤਲਬ ਇਹਨਾਂ ਦੀ ਬਹੁਤ ਕਿਰਪਾ ਸਾਡੇ ਤੇ।
ਇਹ ਇੰਡਸਟਰੀ ਦੀ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ, ਪਟਾਕਿਆਂ ਦੀ ਇੰਡਸਟਰੀ, ਉਹ ਪਹਿਲਾਂ ਕਿੰਨੀਆਂ ਕੁ ਦੁਕਾਨਾਂ ਹੁੰਦੀਆਂ ਸੀ ਜਦੋਂ 35 ਸਾਲ ਪਹਿਲਾਂ?
35 ਸਾਲ ਪਹਿਲਾਂ ਤਾਂ ਚਾਰ ਪੰਜ ਦੁਕਾਨਾਂ।
ਚਾਰ ਪੰਜ ਦੁਕਾਨਾਂ ਮੇਨ ਆਪਣੀ, ਜਿਵੇਂ ਮੰਗੀ ਰਾਮ ਦੀ ਹੋਰ।
ਹਾਂ ਹਾਂ, ਦਿਲਬਾਗ ਇਹਨਾਂ ਵਗੈਰਾ, ਦਿਲਬਾਗ ਦੀ ਹੱਟੀ ਹੋ ਗਈ, ਸੁੰਦਰ ਦੀ ਹੱਟੀ ਹੋ ਗਈ, ਮਤਲਬ।
ਅਜੋ ਹੈਗੀਆਂ ਹੱਟੀਆਂ ਸਾਰੀਆਂ ਹੁਣ?
ਹਾਂ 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 ਹਾਂ, ਇੱਕ ਤਾਂ ਸਾਹਮਣੇ ਹੀ ਆ।
ਹਾਂ, ਕਿੱਥੇ ਨੇ ਉਹ ਹੱਟੀਆਂ? ਅੱਛਾ ਜੀ,
ਦੋ ਦਾ ਇੱਕ ਦਿਲਬਾਗ ਰਾਏ ਦੀ ਤੇ ਦੂਜੀ ਸੁੰਦਰ ਦੀ।
ਅੱਛਾ, ਇਹ ਸਭ ਤੋਂ ਮਸ਼ਹੂਰ ਕਿਹੜਾ ਸੀ ਪਹਿਲਾ ਪਟਾਕੇ ਵਾਲਾ ਕੋਈ, ਜਿਹੜਾ ਤੁਸੀਂ ਵੀ ਆਪਣੇ ਛੋਟੇ ਹੁੰਦੇ ਬੱਚੇ?
ਸਾਡੇ ਟਾਈਮ ਦੇ ਵਿੱਚ ਤਾਂ ਜੀ ਹਿੰਦੁਸਤਾਨ ਜਨਰਲ ਸਟੋਰ ਮਸ਼ਹੂਰ ਹੁੰਦਾ ਸੀ।
ਅੱਛਾ, ਉਰੇ ਹੈਗਾ ਉਹ ਹੁਣ ਵੀ?
ਉਹ ਉਹਨਾਂ ਦੀ ਬਡਾਲੀ ਰੋਡ ਤੇ ਦੁਕਾਨ।
ਹੁਣ ਵੀ ਹੈ ਜੀ?
ਹਾਂ, ਆਪ ਨਹੀਂ ਹੈ, ਉਹਦਾ ਬੇਟਾ।
ਅੱਛਾ, ਹਾਂ, ਮਤਲਬ ਦੁਕਾਨ ਹਜੇ ਵੀ ਹੈਗੀ, ਪਟਾਕਿਆਂ ਦੀ ਕੰਮ ਕਰਦੇ ਆ, ਹਨਾ?
ਬਿਲਕੁਲ, ਹਾਂਜੀ ਹਾਂਜੀ, ਪਟਾਕੇ
ਸਭ ਤੋਂ ਪੁਰਾਣਾ ਜਿੱਥੋਂ ਤੁਸੀਂ ਖਰੀਦਦੇ ਸੀ।
ਬਿਲਕੁਲ ਬਿਲਕੁਲ ਜੀ।
ਤੇ ਉਹਨਾਂ ਦਾ ਵੀ ਇਹੀ ਕੰਮ ਹੋਣਾ ਵੀ ਬੜਾ ਪੱਕਾ ਸੱਚਾ ਸੁੱਚਾ ਜਿਹਾ ਕੰਮ ਹੈ।
ਬਿਲਕੁਲ ਜੀ, ਉਹ ਤਾਂ ਬਹੁਤ ਸਾਫ ਸੁਥਰੇ।
ਅੱਜ ਵੀ ਉਵੇਂ ਹੋਣਾ ਬੱਚੇ ਦਾ ਵੀ।
ਬੱਚੇ ਗੱਲ ਤਾਂ ਖੈਰ ਘੱਟ ਡੀਲਿੰਗ ਆ ਉਹਨਾਂ ਦਾ।
ਆਪਾਂ ਲੋਕ ਗੱਲਾਂ ਕਰਦੇ ਹੁੰਦੇ ਆ ਕਿ ਖੂਨ ਹੋਇਆ ਜੀ ਹੁੰਦਾ ਜੇ, ਹਨਾ, ਜਿਵੇਂ ਤੁਹਾਡਾ ਬੇਟਾ ਤੁਸੀਂ ਕਹਿ ਰਹੇ ਹੋ ਤੁਹਾਡੇ ਕਦਮਾਂ ਨਾਲ ਕਦਮ ਮਿਲਾ ਕੇ ਚੱਲ ਰਿਹਾ।
ਹਾਂ ਹਾਂ ਹਾਂ, ਨਾ ਨਾ, ਵਧੀਆ ਪਤਾ ਨਹੀਂ, ਉਹ ਵੀ ਐਵੇਂ ਚੱਲਦਾ ਪੂਰਾ।
ਹਾਂ, ਆ ਦਿਖਾਓ ਜੀ ਦੁਕਾਨ ਦੇ ਸਾਰੇ ਕੋਈ ਪਟਾਕਾ। ਆ ਇੱਕ ਕਾਰ ਪਈ ਹੈ ਮਰਸੀਡੀਜ਼ ਬੈਂਜ਼ ਹੈ, ਇਹ ਕੀ ਹੈ?
ਹਾਂਜੀ ਸਰ। ਇਹ ਆਪਣੀ
ਇਹ
ਇਹ ਪਹਿਲੀ ਵਾਰ ਦੇਖੀ ਹੈ।
5000 ਵਾਲੀ ਲੜੀ ਹੈ ਜੀ।
ਲੜੀ ਆ ਜੀ 1000 ਵਾਲੀ।
ਅੱਛਾ, 1000 ਵਾਲੀ ਜੀ।
ਹਾਂਜੀ।
5000।
ਅੱਛਾ, ਨਾਲ ਤੁਸੀਂ ਗੱਡੀ ਵੀ ਦਿੰਦੇ ਹੋ?
ਨਹੀਂ ਨਹੀਂ ਸਰ, ਗੱਡੀ ਨਹੀਂ ਦਿੰਦੀ ਹੈਗੀ।
ਹੈਂ? ਜੇ ਨਾ ਵੱਜੇ ਤਾਂ ਗੱਡੀ ਦਿਓਗੇ, ਜੇ ਲੜੀ ਨਾ ਚੱਲੀ
ਨਹੀਂ ਨਹੀਂ।
ਨਾ ਨਾ ਨਾ, ਨਾ ਚੱਲੀ ਤਾਂ ਫਿਰ ਉਹ
ਨਾ ਨਾ,
ਫਿਰ ਮਰਸੀਡੀਜ਼ ਬੈਂਜ।
ਉੱਦਾਂ ਤਾਂ ਕੋਈ ਹੋਣਾ ਨਹੀਂ, ਲੜੀ ਤਾਂ ਚੱਲੂਗੀ ਜੀ।
ਆਹੋ, ਚਲੋ ਵੈਰੀ ਗੁੱਡ। ਹਾਂ, ਇਹਦਾ ਹਾਸਾ ਖੇਡਾ ਕਰ ਲੈਂਦੇ ਆ, ਜ਼ਿੰਦਗੀ ਹੱਸਣ ਦਾ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਤਲਬ ਸਾਡੇ ਕੋਲ ਕੋਈ ਚੀਜ਼ ਇਹੋ ਜਿਹੀ ਨਹੀਂ ਹੈ ਜਿਹੜੀ।
ਹਾਂ, ਇੱਧਰ ਵੀ ਦਿਖਾਓ ਆ ਕੇ, ਘੁੰਮ ਕੇ ਆਓ, ਹਨਾ।
ਆ ਜਾਓ ਸਰ, ਆ ਜਾਓ ਆ ਜਾਓ।
ਦੇਖੋ ਜੀ, ਐਡੇ ਐਡੇ ਸ਼ੋਅਰੂਮਾਂ ਤੇ ਤੁਸੀਂ ਸਾਰੇ ਜਾਂਦੇ ਹੋ, ਕਦੇ ਮੰਗੀ ਰਾਮ ਦੇ ਵੀ ਆਓ ਤੇ ਪਟਾਕੇ ਖਰੀਦ ਕੇ ਲੈ ਕੇ ਦੇਖ ਕੇ ਤਾਂ ਜਾਓ ਯਾਰ, ਇੱਕ ਵਾਰ ਐ ਨਾ ਕਰੋ ਦੋਸਤੋ।
ਮਾਂਗੀ ਦੀ ਹੱਟੀ।
ਮੰਗੀ ਰਾਮ ਦੀ ਹੱਟੀ, ਐਡਰੈਸ ਤੋਂ ਬੋਲ ਦਿਓ, ਨਾਲੇ ਆਪਣਾ ਨੰਬਰ ਬੋਲ।
ਐਡਰੈਸ 82890 80499 89।
ਹਾਂਜੀ। 89। ਤੁਸੀਂ ਦੂਰੋਂ ਕਿਤੋਂ ਆਉਂਦੇ ਹੋ, ਕਿਤੋਂ ਚੰਡੀਗੜ੍ਹੋਂ ਆਉਂਦੇ ਹੋ, ਲੁਧਿਆਣੇੋਂ ਆਉਂਦੇ ਹੋ, ਪਹਿਲਾਂ ਮੰਗੀ ਰਾਮ ਜੀ ਨੂੰ ਕਾਲ ਕਰਕੇ ਆਇਓ ਤੇ ਜੋ ਪਟਾਕਿਆਂ ਦਾ 2-4 ਦਾ ਆਪਾਂ ਰੇਟ ਪੁੱਛ ਲੈਂਦੇ ਹਾਂ, ਜੋ ਇਹ ਦੱਸਣਗੇ ਉਹੀ ਰੇਟ ਅਗਰ ਦਿੰਦੇ ਨੇ ਠੀਕ ਹੈ, ਨਹੀਂ ਨਾ ਆਇਓ ਮੁੜ ਕੇ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਬਾਕੀ ਪਟਾਕਿਆਂ ਵਾਲਾ ਦਾ ਕੰਮ ਇਹ ਹੋਇਆ ਪਿਆ ਕਿ ਉਹ ਵੀਡੀਓ ਦੇ ਵਿੱਚ ਦੱਸ ਦਿੰਦੇ ਆ ਕਿ ਜੀ ਇਹ 2 ਰੁਪਏ ਦਾ ਹੈ ਪਟਾਕਾ, ਉਹ ਜਾ ਕੇ 20 ਦਾ ਹੁੰਦਾ, ਜ਼ੀਰੋ ਲਾ ਦਿੰਦੇ ਨੇ ਨਾਲ।
ਇੱਕ ਤਾਂ ਹਾਂਜੀ ਹਾਂਜੀ,
ਸਹੀ ਕਹਿ ਰਿਹਾ
ਹਾਂਜੀ ਹਾਂਜੀ, ਯੈਸ ਸਰ, ਯੈਸ।
ਬਿਲਕੁਲ ਜੀ।
ਹੈ ਨਾ? ਉਹੀ ਪੰਗਾ ਪੈ ਰਿਹਾ ਤੇ ਕਮੈਂਟ ਆ ਰਹੇ ਨੇ ਮੇਰੇ ਵੀਡੀਓ ਦੇ ਨੀਚੇ।
ਹਾਂਜੀ ਹਾਂਜੀ।
ਨਾ ਸਹੀ ਗੱਲ ਹੈ ਜੀ ਇਹ।
ਨਹੀਂ ਨਹੀਂ ਸਰ, ਉੱਦਾਂ ਨਹੀਂ ਹੋਊਗਾ ਤੁਹਾਡੇ ਨਾਲ।
ਹਾਂ, ਅੱਛਾ, ਹੁਣ ਨਹੀਂ
ਸਾਡੀ ਦੁਕਾਨ
ਹਾਂਜੀ,
ਹੋਏਗਾ ਕਦੇ।
ਤੇ ਉਹ ਚੀਜ਼ ਨਹੀਂ, ਜੇ ਅਸੀਂ 25 ਕਹਿ ਦਿੰਦੇ 25 ਦਾ ਹੀ ਹੋਊਗਾ।
ਜੈਨੂਅਨ ਰੇਟ ਲੱਗੂਗਾ। 25 ਉਹ ਲੱਗੂਗਾ ਜੀ।
ਦਿਖਾਓ ਫਿਰ 2-4 ਪਟਾਕੇ ਜਿਹੜੇ ਕੋਈ, ਉਹਦਾ ਰੇਟ ਦੱਸੋ ਜਿਹੜੇ ਵੱਡੇ।
ਉਹ ਲਿਆ ਕੇ ਦਿਖਾ ਅਨਾਰ।
ਆਹ ਦਿਖਾਓ ਵੱਡਾ ਸਾਰਾ ਜਿਹੜਾ ਡੱਬਾ ਪਿਆ ਇਹ ਸ਼ਾਦੀ ਬਰਾਤ ਲਈ, ਆਹ ਪਿਆ ਦੇਖੋ, ਹੈ ਨਾ?
ਆ 120 ਸ਼ਾਟ ਆ, ਆ 60 ਸ਼ਾਟ ਆ, ਇਹ 700 ਰੁਪਏ ਦਾ।
ਹਾਂਜੀ, ਇਹ 120 ਸ਼ਾਟ। ਅੱਛਾ ਜੀ, 700 ਰੁਪਏ ਦਾ। MRP ਕੀ ਹੈ ਜੀ?
MRP ਤਾਂ 2400 ਰੁਪਈਆ।
2400 ਰੁਪਏ। ਇਹ ਤੁਸੀਂ ਪਰਸੈਂਟ ਦੇ ਹਿਸਾਬ ਨਾਲ ਲੈਸ ਕਰ ਦੋਗੇ ਜਾਂ ਤੁਹਾਡਾ ਆਪਣਾ ਉੱਕਾ ਪੁੱਕਾ ਲਮ ਸਮ ਜੇ ਲਾਉਂਦੇ ਹੋ, ਹਨਾ?
ਉਹ ਸਾਰਾ ਅਸੀਂ ਤਾਂ ਲਮਸਮ ਲਾਉਂਦੇ ਆ। ਆਇਆ ਜੇ ਪਰਸੈਂਟੇਜ ਤੇ ਲਾਈਏ, ਕਈਆਂ ਤੇ 7-7 ਹਜ਼ਾਰ ਲੱਗਿਆ ਹੋਇਆ ਹੈਗੀ ਚੀਜ਼ 40।
ਅੱਛਾ, 30-30 ਹਜ਼ਾਰ ਵਾਲੇ ਵੀ ਲੱਗੇ ਆ ਪਟਾਕੇ, ਹੈ ਨਾ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਭ ਤੋਂ ਮਹਿੰਗਾ ਪਟਾਕਾ ਕਿਹੜਾ ਤੁਹਾਡੇ ਕੋਲ?
ਸਾਡੇ 240 ਸ਼ਾਟ ਹੈ ਜੀ, 2350 ਰੁਪਏ ਦਾ,
ਅੱਛਾ, ਕਿੰਨੇ ਦਾ? ਅੱਛਾ, ਸਭ ਤੋਂ ਮਹਿੰਗਾ ਪਟਾਕਾ।
2350 ਰੁਪਏ ਦਾ। ਕੋਈ 2900 ਦਾ ਵੇਚਦਾ, ਕੋਈ 3000 ਦਾ। ਸਾਨੂੰ ਆਹੀ ਚੀਜ਼ ਹੈ ਸਰ।
ਆਹ ਕੀ ਚੀਜ਼ ਐ ਇੰਨੀ ਵੱਡੀ? ਇਹਦਾ ਬੜਾ ਮਹਿੰਗਾ ਉਹ। ਆਹੀ ਆਹੀ, ਅੱਛਾ, ਇਹਨੂੰ ਹੀ ਕਹਿੰਦੇ ਹੋ ਤੁਸੀਂ।
ਹਾਂ, 240 ਸ਼ਾਟ ਆ ਸਾਡੇ ਕੋਲ।
ਅੱਛਾ, ਕਿ ਹੁਣ ਜਿਹੜੀ ਪਟਾਕਿਆਂ ਦੀ ਮੰਡੀ ਆ, ਜਿਹੜਾ ਇਹ ਪਟਾਕਿਆਂ ਦਾ ਸੀਜ਼ਨ ਹੈ, ਸਾਰਾ ਸਾਲ ਹੀ ਚੱਲਦਾ ਰਹਿੰਦਾ ਹੁਣ?
ਦੇਖੋ ਸਰ, ਗੱਲ ਏਦਾਂ ਵੀ ਸਾਰਾ ਸਾਲ ਤਾਂ ਨਹੀਂ ਚੱਲਦਾ ਇਹ, ਮਤਲਬ diwali ਤੋਂ ਬਾਅਦ ਜਿਹੜੀਆਂ ਦੁਕਾਨਾਂ ਕਿਰਾਏ ਦੀਆਂ ਉਹ ਤਾਂ ਆਪਣੇ ਘਰ ਨੂੰ ਛੱਡ ਦੇਣਗੇ।
ਹਾਂ। ਹਾਂ, ਉਹ ਛੱਡ ਦੇਣਗੇ। ਤੁਸੀਂ ਪੱਕੇ ਲੋਕ ਹੋ ਜਿਹੜੇ, ਉਹ ਬੈਠੇ ਰਹਿੰਦੇ ਹੋ ਸਾਰਾ ਸਾਲ।
ਅਸੀਂ ਜਿਹੜੇ ਪੱਕੇ ਲੋਕ ਆ, ਹਾਂ, ਅਸੀਂ ਇਸ ਕਰਕੇ ਬੈਠੇ ਰਹਿੰਦੇ ਕਿਉਂਕਿ ਪਹਾੜ ਦੇ ਵਿੱਚ ਸ਼ਾਦੀਆਂ ਹੁੰਦੀਆਂ,
ਅੱਛਾ,
ਉਹਨਾਂ 'ਚ ਬੜੇ ਸ਼ਾਟ ਜਾਂਦੇ ਆ।
ਤੁਸੀਂ ਸਾਰਾ ਸਾਲ ਹੀ ਬੈਠੇ ਰਹਿੰਦੇ ਹੋ ਫਿਰ।
ਹਾਂਜੀ,
ਅੱਛਾ, ਹਾਂਜੀ ਵਿਵੇਕ ਜੀ, ਵਿਵੇਕ, ਕਮਾਲ ਹੋ ਗਈ, ਤੁਹਾਡਾ ਨਾਮ ਯਾਦ ਹੋ ਗਿਆ ਵਿਵੇਕ ਜੀ, ਮਾਡਲ ਜੀ।
ਹਾਂਜੀ ਸਰ।
ਹੈਂ, ਦਿਖਾਇਓ ਕੀ ਹੈ ਜੀ ਇਹ ਸਮਾਲ?
ਦਿਖਾਓ ਜੀ।
ਇਹ ਤਾਂ ਛੋਟਾ ਅਨਾਰ ਹੈ।
ਅੱਛਾ ਜੀ, ਛੋਟੇ ਛੋਟੇ ਅਨਾਰ।
ਹਾਂਜੀ, ਇਹ ਛੋਟਾ ਅਨਾਰ ਹੋ ਗਿਆ, ਇਹ ਵੱਡਾ ਅਨਾਰ ਹੋ ਗਿਆ, ਉਹ ਹੋ ਗਿਆ, ਉਹ ਅਨਾਰ ਦੀ ਹੋ ਗਈ।
ਅੱਛਾ ਅੱਛਾ, ਇਹ ਸਾਰੀ ਅਨਾਰ ਦੀ ਆਈਟਮ ਹੈ।
ਸਾਰੀ ਵਰਾਇਟੀ ਮਿਲੂਗੀ ਸਰ ਆਪਣੇ ਪਾਸ।
ਅੱਛਾ,
ਸਾਡੇ ਕੋਲ ਅਨਾਰ ਹੋ ਗਿਆ, ਚੱਕਰੀ ਹੋ ਗਈ, ਫੁੱਲਝੜੀ ਹੋ ਗਈ।
ਨਹੀਂ ਕੋਈ ਅਗਰ ਮੈਰਿਜ ਲਈ ਜਾਂ ਵਿਆਹ ਸ਼ਾਦੀਆਂ ਲਈ ਤੁਹਾਨੂੰ ਕਹਿਣ ਕੋਈ ਐਸੀ ਚੀਜ਼ ਅਰੇਂਜ ਕਰ ਦਿਓ ਤਾਂ ਤੁਸੀਂ ਆਪੇ ਹੀ ਮੰਗਵਾ ਵੀ ਸਕਦੇ ਹੋ ਨਾ,
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ
ਵੀ ਜਿਹੜੀ ਚੀਜ਼ ਆਪਾਂ ਦੇਖੀ ਨਾ ਹੋਵੇ ਨਾ ਕਦੇ।
ਫੈਂਸੀ ਆਈਟਮ ਮੰਗਾ ਸਕਦੇ। ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਹਾਂ,
ਉਹ ਹੈਗੀ ਆ ਵੀ ਸਰ ਆਪਣੇ ਪਾਸ।
ਵੈਸੇ ਤਾਂ ਚੱਲਦੇ ਸ਼ਾਰਟੇ ਚੱਲਦੇ ਆ ਜੀ।
ਅੱਛਾ ਜੀ, ਸ਼ਾਰਟਸ ਹੀ ਵਿਆਹਾਂ 'ਚ ਚੱਲਦੇ ਆ। ਇੱਕ ਉਹ ਵੱਡੇ ਵੱਡੇ ਡੱਬੇ ਕੀ ਪਿਆ ਜੀ, 10K ਲਿਖਿਆ,
ਉਹ ਲੜੀ ਆ 10,000 ਵਾਲੀ।
10,000 ਜਿਹੜੀ ਪਟਾਕੇ ਚੱਲਣਗੇ ਇਕੱਠੇ ਹੀ।
ਹਾਂਜੀ ਹਾਂਜੀ।
ਹਾਂ, ਲੰਬੀ, ਹਾਂ, ਨੀਚੇ ਤੱਕ।
ਅੱਛਾ, ਉਹ ਕਿੰਨੇ ਕੁ ਦਾ ਜੀ?
ਉਹ ਹੈਗਾ ਕੋਈ 1800-1900 ਰੁਪਏ ਦਾ।
ਅੱਛਾ, ਮੈਂ ਹੋਰ ਦੁਕਾਨ ਤੋਂ ਪੁੱਛਿਆ, ਉੱਥੇ 4000 ਰੁਪਏ ਦਾ ਕਹਿ ਰਹੇ ਸੀ ਉਹ।
ਚਲੋ ਅਗਲੇ ਦਾ ਢਿੱਡ ਉਹਦਾ, ਸਾਡਾ ਢਿੱਡ ਸਾਡੇ ਨਾਲ ਹੈ।
ਤੁਹਾਡਾ ਢਿੱਡ ਛੋਟਾ ਹੈ
ਆ ਬਾਹਰ ਸਾਡਾ ਢਿੱਡ ਛੋਟਾ ਹੈ।
ਇਹਨਾਂ ਦਾ, ਮੰਗੀ ਰਾਮ ਜੀ ਦਾ ਢਿੱਡ ਛੋਟਾ ਜੀ, ਇੱਥੋਂ ਹੀ ਪਟਾਕੇ ਖਰੀਦਿਓ। ਹੁਣ ਇੱਕ ਵਾਰ ਆਪਣਾ ਨੰਬਰ ਫੇਰ ਬੋਲ ਦਿਓ।
82890 80499।
ਹਾਂਜੀ, ਹਜੇ ਵੀ ਨਹੀਂ ਸ਼ੇਰ ਯਾਦ ਆਇਆ।
ਭੁੱਲ ਜਾਂਦੀ ਕਾਹਲੀ ਕਾਹਲੀ 'ਚ।
ਤੁਹਾਡੀ ਮਰਜ਼ੀ ਹੈ।
ਸੂਰਜ ਦੇਵਤਾ ਜੱਗ ਨੂੰ ਕਰੇ ਰੋਸ਼ਨ।
ਵਾਹ।
ਸੂਰਜ ਦੇਵਤਾ ਜੱਗ ਨੂੰ ਕਰੇ ਰੋਸ਼ਨ, ਇਹ ਵੀ ਛਿਪਦਾ ਛਿਪਦਾ ਛਿਪ ਜਾਂਦਾ।
ਵਾਹ।
ਐ ਹੁਸਨ ਵਾਲਿਓ, ਇਹਨਾਂ ਨਾਲ ਹੁਸਨ ਕਰਨਾ, ਇਹ ਵੀ ਇੱਕ ਦਿਨ ਮੁੱਕਦਾ ਮੁੱਕਦਾ ਮੁੱਕ ਜਾਂਦਾ।
ਮੁੱਕ ਜਾਂਦਾ। ਵਿਵੇਕ, ਤੂੰ ਵੀ ਸੁਣਾ ਯਾਰ ਕੁਝ ਗਾਣਾ ਗੁਣਾ ਸੁਣਾ ਦੇ, ਹੈਂ, ਕੋਈ ਐਕਟਿੰਗ ਕਰਕੇ ਦਿਖਾ ਦੇ।
ਸਰ, ਮੈਨੂੰ ਤਾਂ ਕੋਈ ਸ਼ਾਇਰ ਨਹੀਂ ਆਉਂਦਾ। ਨਹੀਂ ਸਰ।
ਚਲੋ, ਕੋਈ ਅੱਛੀ ਵੀਡੀਓ ਦੇ ਨਾਲ ਫੇਰ ਮਿਲਾਂਗੇ। ਸਾਰੇ ਹੀ ਐਵੇਂ ਹੀ ਹੱਸਦੇ ਖੇਡਦੇ ਰਿਹਾ ਕਰੋ ਤੇ ਜਿਹੜੇ ਇਹ ਤਿਉਹਾਰ ਨੇ ਪਿਆਰ ਨਾਲ ਮਨਾਓ। ਇਹ ਕਲਯੁੱਗ ਦੇ ਵਿੱਚ ਜਿਹੜਾ ਪਿਆਰ ਖਤਮ ਹੁੰਦਾ ਜਾ ਰਿਹਾ, ਦੁਬਾਰੇ ਆਪਾਂ ਇੱਕ ਦੂਜੇ ਨੂੰ ਪਿਆਰ ਕਰੀਏ।
ਬਸ ਬਸ,
ਧਰਮਾਂ ਤੋਂ, ਜਾਤ ਪਾਤ ਤੋਂ, ਹਰ ਇੱਕ ਪੈਸੇ ਤੋਂ ਉੱਪਰ ਉੱਠ ਕੇ ਆਪਣੀ ਜ਼ਿੰਦਗੀ ਨੂੰ ਖੁਸ਼ੀ ਮਨਾਓ ਤੇ ਪੀਸ ਦੇ ਵਿੱਚ ਰਿਹਾ ਕਰੋ, ਸ਼ਾਂਤੀ ਦੇ ਵਿੱਚ ਰਿਹਾ ਕਰੋ।
ਪਾਸੇ ਹੋ ਕੇ।
ਸ਼ਾਂਤੀ ਤੋਂ ਉੱਪਰ ਕੁਝ ਵੀ ਨਹੀਂ ਹੈ। ਮਿਲਦੇ ਹਾਂ ਕਿਸੇ ਹੋਰ ਅੱਛੀ ਜਗ੍ਹਾ ਤੇ ਅੱਛੇ ਲੋਕਾਂ ਦੇ ਨਾਲ।
ਜੈ ਸ਼੍ਰੀ ਸ਼ਾਮ, ਜੈ।
ਜੈ ਸ਼੍ਰੀ ਸ਼ਾਮ।